ਦੇਖੋ, ਜਿਹੜਾ ਫਤਿਹਗੜ੍ਹ ਛੰਨਾ ਪਿੰਡ ਹੈ, ਬਹੁਤ ਪੰਥਕ ਪਿੰਡ ਹੈ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਓਟ ਆਸਰਾ ਲੈ ਕੇ ਚੱਲਣ ਵਾਲਾ ਪਿੰਡ ਹੈ। ਇਹ ਜਿੰਨਾ ਪੰਥਕ ਹੈ ਜੀ ਉਨਾ ਥੋੜ੍ਹਾ ਹੈ। ਗੁਰਸਿੱਖੀ ਦੇ ਨਾਲ ਜੁੜੇ ਹੋਏ ਨੇ ਅਤੇ ਬਹੁਤ ਕੰਮ ਕਰਨ ਆਏ ਨੇ। ਮੈਂ ਦੇਖਿਆ ਵੀ ਜਦੋਂ ਸਾਡੀ ਸਰਕਾਰ ਸੀ, 100-100 ਬੰਦਾ ਗਲੀਆਂ ਪੱਕੀਆਂ ਕਰਨੀਆਂ ਨੇ, ਦਰਵਾਜ਼ਾ ਪੱਕਾ ਕਰਨਾ ਹੈ, ਆਹ ਕਰਨਾ, ਬਹੁਤ ਜ਼ਿਆਦਾ ਹੱਥੀਂ ਕੰਮ ਕਰਨ ਵਾਲੇ ਇਨਸਾਨ ਨੇ।
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਸਰਦਾਰ ਰੱਖੜਾ ਸਾਹਿਬ ਦਾ ਜੀ, ਜੋ ਕਿ ਸਾਡੇ ਮਤਲਬ ਮਾਤਾ ਜੀ ਨੇ ਇਹਨਾਂ ਦਾ ਬਾਰਸਾਂ ਦੌਰਾਨ ਮਕਾਨ ਢਹਿ ਗਿਆ ਸੀਗਾ, ਉਹਦੇ ਵਾਸਤੇ ਮਦਦ ਕੀਤੀ ਹੈ। ਇਕੱਲੀ ਇਹਨਾਂ ਵਾਸਤੇ ਨਹੀਂ ਜੀ, ਮਤਲਬ ਨਗਰ ਵੱਲੋਂ ਜਦੋਂ ਕੋਈ ਵੀ ਇੱਕ ਸੁਨੇਹਾ ਲੱਗਦਾ ਰੱਖੜਾ ਸਾਹਿਬ ਨੂੰ ਜੀ, ਮਤਲਬ ਮਾੜੇ ਜਿਹੇ ਸੱਦੇ 'ਤੇ ਸਾਡੇ 'ਤੇ ਕਿਸੇ ਵੀ ਸਹਾਇਤਾ ਮਦਦ ਦੀ ਲੋੜ ਹੈ, ਸਾਨੂੰ ਅੱਧੇ ਬੋਲ ਕਿਸੇ ਵੀ ਤਰ੍ਹਾਂ ਦਾ ਕੋਈ ਜਵਾਬ ਨਹੀਂ ਦਿੰਦੇ ਜੀ, ਹਰ ਵਕਤ ਸਾਡੇ ਹਾਜ਼ਰ ਰਹਿੰਦੇ ਨੇ।
ਅਤੇ ਮੇਰੇ ਲਈ ਤਾਂ ਹੁਕਮ ਹੈ ਇਹਨਾਂ ਦਾ, ਅਤੇ ਉਹਦੇ ਲਈ ਇੱਥੇ ਅੱਜ ਆਏ ਸੀਗੇ। ਇੱਕ ਮੁੰਡੇ ਦੇ ਪਿੰਡ 'ਚ ਵੀ ਸੱਟ ਲੱਗੀ ਸੀਗੀ, ਪਹਿਲਾਂ ਕਿਸਾਨ ਅੰਦੋਲਨ 'ਚ ਵੀ ਇੱਕ ਮੁੰਡਾ ਚੱਲਿਆ ਗਿਆ ਸੀ ਉੱਥੇ, ਅਤੇ ਉੱਥੇ ਉਦੋਂ ਵੀ ਅਸੀਂ 2 ਲੱਖ ਰੁਪਏ ਚੈੱਕ ਉਹਨੂੰ ਵੀ ਦਿੱਤਾ ਸੀਗਾ। ਸੋ ਅੱਜ ਉਹਦੇ ਲਈ ਆਏ ਸੀਗੇ ਕਿ ਆਪਾਂ ਜਿੰਨੀ ਕੁ ਮਦਦ ਕਰ ਸਕਦੇ। ਜਿੱਥੇ ਪਿੰਡਾਂ ਨੇ, ਨਗਰਾਂ ਨੇ ਵੀ ਬਹੁਤ ਮਦਦ ਕੀਤੀ ਇਹਨਾਂ ਦੀ, ਅਤੇ ਮੇਰੀ ਵੀ ਡਿਊਟੀ ਬਣਦੀ ਸੀ ਕਿ ਮੈਂ ਵੀ ਆ ਕੇ ਮਦਦ ਕਰਾਂ। ਸੋ ਅੱਜ 50,000 ਰੁਪਏ ਇਹਨਾਂ ਨੂੰ ਉਸ ਵਜੋਂ ਦਿੱਤਾ। ਅਤੇ ਹੋਰ ਵੀ ਜੋ ਇਹ ਕਹਿਣਗੇ, ਪਿੰਡਾਂ ਨਾਲ ਕਹਿਣ ਦਾ ਮਤਲਬ ਇਹ ਹੁਕਮ ਹੈ, ਜੋ ਇਹ ਹੁਕਮ ਕਰ ਦੇਣਗੇ ਉਹ ਕਰਨਾ ਹੀ ਕਰਨਾ।
ਔਰ ਹੋਰ ਵੀ ਅੱਗੇ ਵਾਸਤੇ ਆਸ ਕਰਦੇ ਆਂਗੇ ਵੀ ਸਾਡੇ ਨਗਰ ਵਾਸਤੇ ਜੋ ਵੀ ਅਸੀਂ ਕੋਈ ਮਦਦ ਦੀ ਮੰਗ ਕਰਦੇ ਹਾਂ ਇਹਨਾਂ ਵੱਲੋਂ, ਉਹ ਸਾਡੀ ਪੂਰੀ ਕਰਨਗੇ ਜੀ।
ਪਰਮਾਤਮਾ ਉਹਨਾਂ ਲੋਕਾਂ ਦੀ ਮਦਦ ਕਰਦਾ ਜਿਹੜੀ ਆਪਣੀ ਮਦਦ ਆਪ ਕਰਦੇ ਨੇ। ਇਹ ਸਾਰਾ ਨਗਰੀ ਆਪਣੀ ਮਦਦ ਆਪ ਕਰਨ ਵਾਲਾ ਬਹੁਤ ਹਿੰਮਤੀ ਹੈ ਅਤੇ ਉੱਦਮੀ ਹੈ। ਕੋਈ ਸਾਂਝਾ ਕੰਮ ਹੋਵੇ ਉਹਦੇ ਵਿੱਚ ਬਹੁਤ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ। ਕੋਈ ਕਿਤੇ ਬਾਹਰ ਜਿਵੇਂ ਆਹ ਹੜ੍ਹਾਂ ਦੀ ਗੱਲ ਹੀ ਹੈ, ਬਹੁਤ ਵੱਡਾ ਇਹਨਾਂ ਨੇ ਫੰਡ ਇਕੱਠਾ ਕੀਤਾ, ਉੱਥੇ ਵੀ ਜਾ ਕੇ ਦੇਖ ਕੇ ਆਏ ਨੇ
ਹਾਂਜੀ ਹਾਂ, 2 ਲੱਖ ਦੀ ਸਹਾਇਤਾ ਉਦੋਂ ਉਸ ਟਾਈਮ ਵੀ ਦਿੱਤੀ ਜੀ ਰੱਖੜਾ ਸਾਹਿਬ ਨੇ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆਂਗੇ ਜੀ। ਮਤਲਬ ਅਸੀਂ ਪੂਰਾ ਭਰੋਸਾ ਦਿਵਾਉਂਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਜਿਵੇਂ ਜਿਹੋ ਜਿਹੀ ਮਦਦ ਨਗਰ ਵੱਲੋਂ ਵੱਧ ਚੜ੍ਹ ਕੇ ਕਰਾਂਗੇ ਜੀ ਇਹਨਾਂ।
ਕਿ ਜਿਹੜੇ ਗੁਰੂ ਘਰ ਦੇ ਵਜ਼ੀਰ ਨੇ ਉਹਨਾਂ ਦੀ ਆਮਦਨ ਵੀ ਸੋਰਸ ਘੱਟ ਗਏ, ਕਿਉਂਕਿ ਜੇ ਲੋਕਾਂ ਕੋਲ ਪੈਸਾ ਨਹੀਂ ਰਿਹਾ ਉਹ ਗੁਰਦੁਆਰਾ ਸਾਹਿਬ 'ਚ ਕਿਵੇਂ ਲੈ ਕੇ ਜਾਣਗੇ। ਅਤੇ ਫਿਰ ਉੱਥੋਂ ਆਇਆ ਕਿ ਆਪਾਂ ਇਹਨਾਂ ਗ੍ਰੰਥੀ ਸਿੰਘਾਂ ਦੀ ਵੀ ਮਦਦ ਕਰੀਏ, ਅਤੇ ਉੱਥੋਂ ਫਿਰ ਇਹ ਵੀ ਆਇਆ ਵੀ ਜਦੋਂ ਉੱਥੇ ਕਰ ਰਹੇ ਹਾਂ, ਇੱਥੇ ਵੀ ਬੜਾ ਬੜਾ ਨੁਕਸਾਨ ਹੋਇਆ ਅਤੇ ਆਪਾਂ ਇੱਥੇ ਵੀ ਕਰੀਏ। ਉੱਥੇ ਵੀ ਅਸੀਂ ਕਰਕੇ ਆਏ ਸੀਗੇ ਅਤੇ ਉੱਥੇ ਅਗਰ ਬਹੁਤ ਵੱਡੀ ਸੇਵਾ ਸੀਗੀ, ਅਤੇ ਇੱਥੇ ਵੀ ਤਕਰੀਬਨ ਫਿਰ ਅਸੀਂ ਜਿੰਨੇ ਸਾਡੇ ਗੁਰੂ ਘਰ ਦੇ ਗ੍ਰੰਥੀ ਸਿੰਘ ਸੀਗੇ ਜਾਂ ਮੰਦਰਾਂ ਦੇ ਪੁਜਾਰੀ ਸੀਗੇ ਜਾਂ ਮੁੱਲੇ ਸੀਗੇ, ਉਹਨਾਂ ਸਾਰਿਆਂ ਦੀ ਅਸੀਂ ਫਿਰ ਕੀਤੀ ਵੀ ਅਸੀਂ ਆ ਕੋਈ ਭੇਦਭਾਵ ਨਹੀਂ ਰੱਖਣਾ, ਸਾਡੇ ਲਈ ਸਾਰੇ ਬਰਾਬਰ ਨੇ।
ਰੱਖੜਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ, ਰੱਖੜਾ ਸਾਹਿਬ ਦਾ ਸਾਡੀ ਮਦਦ।
ਸੋ ਉੱਥੋਂ ਇਹ ਗੁੜ੍ਹਤੀ ਸਾਨੂੰ ਲੱਗੀ ਹੈ। ਤੇ ਬਾਅਦ ਵਿੱਚ ਵੀ ਉਹ ਉੱਥੇ ਸਾਡੀ ਸ਼ੂਗਰ ਮਿਲ ਸੀਗੀ, ਉੱਥੇ ਪ੍ਰਸ਼ਾਦੇ ਛਕਾਉਣੇ ਨੇ, ਕੰਬਲ ਵੰਡਣੇ ਨੇ, ਤੇ ਸਕੂਲ ਜਾਣਾ ਉੱਥੇ ਕੋਈ ਦੇ ਕੇ ਆਉਣਾ ਹੈ, ਕਾਲਜ ਜਾ ਕੇ ਆਉਣਾ ਉੱਥੇ ਜਾ ਕੇ ਆਉਣਾ, ਸਪੋਰਟ ਦੇ ਵੀ ਜਾ ਕੇ ਆਉਣਾ। ਸੋ ਇਹ ਗੁੜ੍ਹਤੀ ਸਾਨੂੰ ਉਹਨਾਂ ਤੋਂ ਮਿਲੀ ਹੈ। ਔਰ ਮੈਂ ਇਹ ਸਮਝਦਾ ਇਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਰਦੇ, ਜੇ ਗੁਰੂ ਪਰਮਾਤਮਾ ਨੇ ਇੱਥੇ ਪਹੁੰਚਾਇਆ ਹੈ ਤਾਂ ਉਹਨਾਂ ਦੀ ਸੇਵਾ ਕਰਕੇ ਪਹੁੰਚਾਇਆ। ਤੇ ਅੱਜ ਉਹਦੇ ਬਦੌਲਤ ਤੇ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ, ਸੋ ਤਾਂ ਹੀ ਇਹ ਕੰਮ ਹੋ ਰਹੇ ਨੇ। ਸੋ ਮੈਂ ਸੱਚੇ ਪਾਤਸ਼ਾਹ ਦਾ ਬਹੁਤ ਧੰਨਵਾਦ ਕਰਦਾ, ਉਹਨਾਂ ਨੇ ਰਸਤੇ ਪਾਇਆ, ਇਹ ਰਸਤੇ ਪਾਇਆ ਤੇ ਤਰੱਕੀ ਬਹੁਤ ਵੱਡੀ ਬਖਸ਼ੀ ਹੈ। ਜਿੰਨਾ ਅਸੀਂ ਮੈਂ ਕਹਾਂ ਜੇ ਪਰਮਾਤਮਾ ਨੇ ਦਿੱਤੇ ਹੋਏ ਦੇ ਵਿੱਚੋਂ ਕੋਈ ਹਿੱਸਾ ਹੀ ਦੇ ਰਹੇ ਹਾਂ, ਆਪਾਂ ਤਾਂ ਉਹਨਾਂ ਦੇ ਹੀ ਨਹੀਂ ਰਹੇ ਜਿੰਨਾ ਪਰਮਾਤਮਾ ਨੇ ਦਿੱਤਾ ਹੈ, ਉਹਦੇ ਵਿੱਚੋਂ ਕੁਝ ਦੇ ਰਹੇ ਹਾਂ। ਸੋ ਜਿੰਨਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਧੰਨਵਾਦ ਕਰੀ ਉਹਨਾਂ।
ਹੜ੍ਹਾਂ ਦੌਰਾਨ ਪੂਰੇ ਪੰਜਾਬ ਦੇ ਵਿੱਚ ਬਹੁਤ ਨੁਕਸਾਨ ਹੋਇਆ, ਜਾਨੀ ਮਾਲੀ ਨੁਕਸਾਨ ਵੀ ਹੋਇਆ ਤੇ ਇਸ ਨਗਰ 'ਚ ਫਤਿਹਗੜ੍ਹ ਛੰਨਾ 'ਚ ਆਪਾਂ ਖੜੇ ਹਾਂ, ਇੱਥੇ ਵੀ ਇੱਕ ਪਰਿਵਾਰ ਨਾਲ ਜਿਹੜਾ ਉਸ ਸਮੇਂ ਦੇ ਵਿੱਚ ਮੰਦਭਾਗੀ ਘਟਨਾ ਹੋਈ, ਘਰ ਢਿਆ, ਉਹਨਾਂ ਦੀ ਮਦਦ ਲਈ ਅੱਜ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜਾ ਫਤਿਹਗੜ੍ਹ ਛੰਨਾ ਪਿੰਡ ਹੈ ਬਹੁਤ ਪੰਥਕ ਪਿੰਡ ਹੈ। ਗੁਰੂ ਇਹ ਜਿੰਨਾ ਪੰਥਕ ਹੈ ਜੀ ਉਨਾ ਥੋੜ੍ਹਾ ਹੈ। ਗੁਰਸਿੱਖੀ ਦੇ ਨਾਲ ਜੁੜੇ ਹੋਏ ਨੇ ਤੇ ਬਹੁਤ ਕੰਮ ਕਰਨ ਆਏ ਨੇ। ਮੈਂ ਦੇਖਿਆ ਵੀ ਜਦੋਂ ਸਾਡੀ ਸਰਕਾਰ ਸੀ 100-100 ਬੰਦਾ ਗਲੀਆਂ ਪੱਕੀਆਂ ਕਰਨੀਆਂ ਨੇ, ਦਰਵਾਜ਼ਾ ਪੱਕਾ ਕਰਨਾ ਹੈ, ਆਹ ਕਰਨਾ, ਬਹੁਤ ਜ਼ਿਆਦਾ ਹੱਥੀਂ ਕੰਮ ਕਰਨ ਵਾਲੇ ਇਨਸਾਨ ਨੇ। ਇਹਨਾਂ ਨੇ ਇਹਨਾਂ ਨੂੰ ਦੱਸਿਆ ਕਿ ਸਾਡੇ ਚੇਅਰਪਰਸਨ ਨੇ ਬੀਬੀ ਕਰਨੈਲ ਕੌਰ ਕਿ ਉਹ ਮੀਂਹਾਂ ਦੇ ਵਿੱਚ ਇਹਨਾਂ ਦਾ ਘਰ ਵੀ ਢਹਿ ਗਿਆ ਤੇ ਕਾਫੀ ਨੁਕਸਾਨ ਹੋਇਆ, ਵੀ ਆਪਾਂ ਇਹਨਾਂ ਦੀ ਮਦਦ ਕਰਨੀ ਤੇ ਮੇਰੇ ਲਈ ਤਾਂ ਹੁਕਮ ਹੈ ਇਹਨਾਂ ਦਾ, ਤੇ ਉਹਦੇ ਲਈ ਇੱਥੇ ਅੱਜ ਆਏ ਸੀਗੇ। ਇੱਕ ਮੁੰਡੇ ਦੇ ਪਿੰਡ 'ਚ ਵੀ ਸੱਟ ਲੱਗੀ ਸੀਗੀ, ਪਹਿਲਾਂ ਕਿਸਾਨ ਅੰਦੋਲਨ 'ਚ ਵੀ ਇੱਕ ਮੁੰਡਾ ਚੱਲਿਆ ਗਿਆ ਸੀ ਉੱਥੇ, ਤੇ ਉੱਥੇ ਉਦੋਂ ਵੀ ਅਸੀਂ 2 ਲੱਖ ਰੁਪਏ ਚੈੱਕ ਉਹਨੂੰ ਵੀ ਦਿੱਤਾ ਸੀਗਾ। ਸੋ ਅੱਜ ਉਹਦੇ ਲਈ ਆਏ ਸੀਗੇ ਕਿ ਆਪਾਂ ਜਿੰਨੀ ਕੁ ਮਦਦ ਕਰ ਸਕਦੇ, ਜਿੱਥੇ ਪਿੰਡਾਂ ਨੇ ਨਗਰਾਂ ਨੇ ਵੀ ਬਹੁਤ ਮਦਦ ਕੀਤੀ ਇਹਨਾਂ ਦੀ, ਤੇ ਮੇਰੀ ਵੀ ਡਿਊਟੀ ਬਣਦੀ ਸੀ ਕਿ ਮੈਂ ਵੀ ਆ ਕੇ ਮਦਦ ਕਰਾਂ। ਸੋ ਅੱਜ 50,000 ਰੁਪਏ ਇਹਨਾਂ ਨੂੰ ਉਸ ਵਜੋਂ ਦਿੱਤਾ। ਤੇ ਹੋਰ ਵੀ ਜੋ ਇਹ ਕਹਿਣਗੇ, ਪਿੰਡਾਂ ਦਾ ਕਹਿਣ ਦਾ ਮਤਲਬ ਇਹ ਹੁਕਮ ਹੈ, ਜੋ ਇਹ ਹੁਕਮ ਕਰ ਦੇਣਗੇ ਉਹ ਕਰਨਾ ਹੀ ਕਰਨਾ। ਸੋ ਉਹਦੇ ਲਈ ਅੱਜ ਆਏ ਸੀ। ਮੈਂ ਸਾਰੇ ਨਗਰਾਂ ਦਾ ਧੰਨਵਾਦ ਕਰਦਾ ਦੋ ਹੱਥ ਜੋੜ ਕੇ ਕਿ ਹਮੇਸ਼ਾ ਇਹਨਾਂ ਨੇ ਬਹੁਤ ਹਿੰਮਤ ਕੀਤੀ ਹੈ, ਮਦਦ ਕਰੀ ਹੈ। ਆਪਣੇ ਅੰਗਰੇਜ਼ੀ ਦੀ ਕਹਾਵਤ ਹੈ, God help those who help themselves. ਪਰਮਾਤਮਾ ਉਹਨਾਂ ਲੋਕਾਂ ਦੀ ਮਦਦ ਕਰਦਾ ਜਿਹੜੀ ਆਪਣੀ ਮਦਦ ਆਪ ਕਰਦੇ ਨੇ। ਇਹ ਸਾਰਾ ਨਗਰੀ ਆਪਣੀ ਮਦਦ ਆਪ ਕਰਨ ਵਾਲਾ ਬਹੁਤ ਹਿੰਮਤੀ ਹੈ ਤੇ ਉਦਮੀ ਹੈ। ਕੋਈ ਸਾਂਝਾ ਕੰਮ ਹੋਵੇ ਉਹਦੇ ਵਿੱਚ ਬਹੁਤ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ। ਕੋਈ ਕਿਤੇ ਬਾਹਰ ਜਿਵੇਂ ਆਹ ਹੜ੍ਹਾਂ ਦੀ ਗੱਲ ਹੀ ਹੈ, ਬਹੁਤ ਵੱਡਾ ਇਹਨਾਂ ਨੇ ਫੰਡ ਇਕੱਠਾ ਕੀਤਾ, ਉੱਥੇ ਵੀ ਜਾ ਕੇ ਦੇਖ ਕੇ ਆਏ ਨੇ, ਜਿੱਥੇ ਗੁਰਦਾਸਪੁਰ, ਅੰਮ੍ਰਿਤਸਰ, ਬਟਾਲੇ, ਅਜਨਾਲੇ ਸਾਰੇ ਪਿੰਡਾਂ ਦੇ ਵਿੱਚ ਜਾ ਕੇ ਆਏ ਨੇ। ਇਹਨਾਂ ਨੇ ਬਹੁਤ ਵੱਡੀ ਮਦਦ ਕੀਤੀ ਹੈ। ਸੋ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਮੈਨੂੰ ਇਹ ਹੁਕਮ ਲਾਇਆ।
ਜੀ, ਪਿਛਲੇ ਦਿਨੀ ਇੱਕ ਸਵਾਲ ਸਰ ਹੋਰ ਹੈ, ਗੁਰੂ ਘਰ ਦੇ ਵਜ਼ੀਰਾਂ ਦੀ ਮਦਦ ਕੀਤੀ ਹੈ, ਬਾਂਹ ਫੜੀ ਹੈ ਪਰਿਵਾਰ ਵੱਲੋਂ, ਮੰਦਰਾਂ ਦੇ ਪੁਜਾਰੀ ਚਾਹੇ ਮਸੀਤਾਂ ਦੇ ਵਿੱਚ ਵੀ ਹੋਣ ਜਿਹੜੇ ਸੇਵਾ ਕਰਦੇ ਨੇ, ਇਸ ਪਿੰਡ ਦੇ ਵਿੱਚ ਵੀ ਅਲੱਗ-ਅਲੱਗ ਪਿੰਡਾਂ 'ਚ ਜਾ ਕੇ ਤੁਸੀਂ ਸਾਰਿਆਂ ਨੂੰ ਜੋ ਵੀ ਮਾਇਕ ਮਦਦ ਸਹਾਇਤਾ ਕੀਤੀ, ਉਹ ਤੇ ਕੀ ਕਹਿਣਾ ਚਾਹੁੰਦੇ ਹੋ? ਹੋਰ ਲੋਕ ਵੀ ਜੇ ਅੱਗੇ ਆਉਣ ਗੁਰੂ ਘਰ ਦੇ ਵਜ਼ੀਰਾਂ ਦੀ ਸੇਵਾ ਦੇ ਵਿੱਚ ਤਾਂ ਚੰਗੀ ਗੱਲ ਹੈ।
ਦੇਖੋ, ਗੱਲ ਇਹ ਹੈ ਵੀ ਜਦੋਂ ਅਸੀਂ ਗੁਰਦਾਸਪੁਰ ਅਜਨਾਲੇ ਗਏ, ਜਿੱਥੇ ਬਹੁਤ ਬੜਾ ਨੁਕਸਾਨ ਹੋ ਗਿਆ ਸੀਗਾ, ਘਰ ਢਹਿ ਗਏ ਸੀ, ਗੁਰਦੁਆਰਾ ਸਾਹਿਬ ਦਾ ਵੀ ਨੁਕਸਾਨ ਹੋਇਆ, ਉੱਥੇ ਇੱਕ ਇਹ ਸੋਚ ਚੱਲੀ ਵੀ ਜਿੱਥੇ ਲੋਕਾਂ ਦਾ ਨੁਕਸਾਨ ਹੋਇਆ ਉਹਨਾਂ ਦੀ ਮਦਦ ਦੇ ਲਈ ਸਾਰੀ ਦੁਨੀਆ ਹੀ ਜਾ ਰਹੀ ਸੀਗੀ ਕਿ ਜਿਹੜੇ ਗੁਰੂ ਘਰ ਦੇ ਵਜ਼ੀਰ ਨੇ ਉਹਨਾਂ ਦੀ ਆਮਦਨ ਵੀ ਸੋਰਸ ਘੱਟ ਗਈ, ਕਿਉਂਕਿ ਜੇ ਲੋਕਾਂ ਕੋਲ ਪੈਸਾ ਨਹੀਂ ਰਿਹਾ ਉਹ ਗੁਰਦੁਆਰਾ ਸਾਹਿਬ ਕਿਵੇਂ ਲੈ ਕੇ ਜਾਣਗੇ।
ਜੀ,
ਤੇ ਫਿਰ ਉੱਥੋਂ ਆਇਆ ਕਿ ਆਪਾਂ ਇਹਨਾਂ ਗ੍ਰੰਥੀ ਸਿੰਘਾਂ ਦੀ ਵੀ ਮਦਦ ਕਰੀਏ। ਤੇ ਉੱਥੋਂ ਫਿਰ ਇਹ ਵੀ ਆਇਆ ਵੀ ਜਦੋਂ ਉੱਥੇ ਕਰ ਰਹੇ ਹਾਂ, ਇੱਥੇ ਵੀ ਬੜਾ ਬੜਾ ਨੁਕਸਾਨ ਹੋਇਆ ਤੇ ਆਪਾਂ ਇੱਥੇ ਵੀ ਕਰੀਏ। ਉੱਥੇ ਵੀ ਅਸੀਂ ਕਰਕੇ ਆਏ ਸੀਗੇ ਤੇ ਉੱਥੇ ਅਗਰ ਬਹੁਤ ਵੱਡੀ ਸੇਵਾ ਸੀਗੀ, ਤੇ ਇੱਥੇ ਵੀ ਤਕਰੀਬਨ ਫਿਰ ਅਸੀਂ ਜਿੰਨੇ ਸਾਡੇ ਗੁਰੂ ਘਰ ਦੇ ਗ੍ਰੰਥੀ ਸਿੰਘ ਸੀਗੇ ਜਾਂ ਮੰਦਰਾਂ ਦੇ ਪੁਜਾਰੀ ਸੀਗੇ ਜਾਂ ਮੁੱਲੇ ਸੀਗੇ, ਉਹਨਾਂ ਸਾਰਿਆਂ ਦੀ ਅਸੀਂ ਫਿਰ ਕੀਤੀ ਵੀ ਅਸੀਂ ਆ ਕੋਈ ਭੇਦਭਾਵ ਨਹੀਂ ਰੱਖਣਾ, ਸਾਡੇ ਲਈ ਸਾਰੇ ਬਰਾਬਰ ਨੇ ਤੇ ਸਾਰਿਆਂ ਦੀ ਮਦਦ ਕਰੀਏ ਔਰ ਕਰਨੀ ਚਾਹੀਦੀ ਵੀ ਆ।
ਹਾਂਜੀ ਹਾਂ
ਫਿਰ ਮਨ ਦੇ ਵਿੱਚ ਆਇਆ ਕਿ ਇਹ ਸੇਵਾ ਸਭ ਤੋਂ ਵੱਡੀ ਸੇਵਾ ਹੈ, ਜੇ ਕਿਤੇ ਲੋੜਵੰਦ ਦੀ ਮਦਦ ਹੋ ਜਾਂਦੀ ਹੈ ਤਾਂ ਉਹ ਹਰ ਬੰਦੇ ਨੂੰ ਕਰਨੀ ਚਾਹੀਦੀ ਹੈ। ਸੋ ਉਸ ਗੱਲ ਦੇ ਲਈ ਵੀ ਇਹ ਆਈਡੀਆ ਇਹਨਾਂ ਦੀ ਸੀ, ਇਹਨਾਂ ਨੇ ਸਲਾਹ ਦਿੱਤੀ ਸੀ, ਸੋ ਮੈਂ ਉਸ ਗੱਲ ਦੇ ਲਈ ਵੀ ਇਹਨਾਂ ਦਾ ਬਹੁਤ ਧੰਨਵਾਦ ਕਰਦਾ।
ਜੀ। ਬਾਪੂ ਕਰਤਾਰ ਸਿੰਘ ਧਾਲੀਵਾਲ ਜਿਨ੍ਹਾਂ ਨੇ ਬਹੁਤ ਸੇਵਾ ਕੀਤੀ ਆਪਣੇ ਇਲਾਕੇ ਦੀ, ਦੇਸ਼ ਦੀ ਸੇਵਾ ਕੀਤੀ ਜੀ, ਉਹਨਾਂ ਦੀ 16 ਤਰੀਕ ਨੂੰ ਮਹਾ ਸਮਾਗਮ ਹੈ ਜਿਹੜਾ ਵਰਸੀ ਦਾ, ਉਹ ਤੇ ਕੀ ਕਹਿਣਾ ਸਾਰਿਆਂ ਨੂੰ, ਕੀ ਅਪੀਲ ਕਰਨਾ ਚਾਹੁੰਦੇ ਹੋ?
ਦੇਖੋ, ਆਹ ਜਿਹੜੀ ਸੇਵਾ ਭਾਵਨਾ ਹੈ, ਜੇ ਸਹੀ ਗੱਲ ਪੁੱਛਦੇ ਹੋ, ਸਾਨੂੰ ਉਹਨਾਂ ਤੋਂ ਹੀ ਗੁੜ੍ਹਤੀ ਲੱਗੀ ਹੈ। ਉਹਨਾਂ ਨੇ ਉਸ ਟਾਈਮ ਦੇ ਵਿੱਚ ਜਦੋਂ ਜਿਵੇਂ ਹੁਣ ਕਰੋਨਾ ਆਇਆ, ਪਹਿਲਾਂ ਪਲੇਗ ਦੀ ਬਿਮਾਰੀ ਵੀ ਆਈ ਸੀ, ਸਾਰੇ ਬਜ਼ੁਰਗਾਂ ਨੂੰ ਪਤਾ ਹੋਵੇ ਕਿ ਬਹੁਤ ਬੜਾ ਨੁਕਸਾਨ ਹੋਇਆ ਸੀਗਾ। ਉਹਨਾਂ ਦੇ ਪੇਰੈਂਟ ਚਲੇ ਗਏ, ਉਹ ਕਹਿੰਦੇ ਮੇਰੇ ਕੋਲ ਕੋਈ ਰੋਟੀ ਖਾਣ ਦਾ ਸਾਧਨ ਵੀ ਨਹੀਂ ਸੀ, ਮੇਰਾ ਤਾਂ ਇਹ ਸੀ ਵੀ ਅੱਜ ਰੋਟੀ ਤੁਹਾਡੇ ਕੋਲ ਖਾ ਲਈ, ਕੱਲ੍ਹ ਨੂੰ ਉਹਦੇ ਕੋਲ ਖਾ ਲਈ। ਤੇ ਕਿਸੇ ਨੇ ਬੰਦੇ ਨੇ ਕਿਹਾ ਕਿ ਉਹਨੂੰ ਫੌਜ 'ਚ ਭਰਤੀ ਕਰਾਤਾ। ਉਹ ਜਿੰਨੇ ਉਹਨਾਂ ਨੂੰ 3-4 ਸਾਲ ਦੀ ਤਨਖਾਹ ਮਿਲੀ, ਜਿਹੜੀ ਪਹਿਲੀ ਛੁੱਟੀ ਆਏ, ਉਹ ਸਾਰੀ ਦੀ ਸਾਰੀ ਤਨਖਾਹ ਉਹਨਾਂ ਨੇ ਇੱਕ ਮੰਡੌੜ ਸਾਡੇ ਪਿੰਡ ਆ, ਬਹੁਤ ਬੜਾ ਪਿੰਡ ਹੈ, ਉੱਥੇ ਜਾਣ ਦਾ ਬਹੁਤ ਔਖਾ ਕੰਮ ਹੁੰਦਾ ਸੀ। ਇੱਕ ਉੱਥੇ 12 ਬਾਈ 12 ਦਾ ਕੋਠਾ ਪਵਾਤਾ ਤੇ ਇੱਕ ਕੂਈ ਲਵਾਤੀ, ਇੱਕ ਬੰਦਾ ਪਾਣੀ ਪਿਲਾਉਣਾ ਬਿਠਾਤਾ ਤੇ ਆਪਣੀ 3 ਮਹੀਨੇ ਛੁੱਟੀ ਕਰਕੇ ਵਾਪਸ ਚਲੇ ਗਏ। ਸੋ ਉੱਥੋਂ ਇਹ ਗੁੜ੍ਹਤੀ ਸਾਨੂੰ ਲੱਗੀ ਹੈ। ਤੇ ਬਾਅਦ ਦੇ ਵਿੱਚ ਵੀ ਉਹ ਉੱਥੇ ਸਾਡੀ ਸ਼ੂਗਰ ਮਿਲ ਸੀਗੀ, ਉੱਥੇ ਪ੍ਰਸ਼ਾਦੇ ਛਕਾਉਣੇ ਨੇ, ਕੰਬਲ ਵੰਡਣੇ ਨੇ, ਤੇ ਸਕੂਲ ਜਾਣਾ ਉੱਥੇ ਕੋਈ ਦੇ ਕੇ ਆਉਣਾ ਹੈ, ਕਾਲਜ ਜਾ ਕੇ ਆਉਣਾ ਉੱਥੇ ਜਾ ਕੇ ਆਉਣਾ, ਸਪੋਰਟਸ ਦੇ ਵੀ ਜਾ ਕੇ ਜਾਣਾ। ਸੋ ਇਹ ਗੁੜ੍ਹਤੀ ਸਾਨੂੰ ਉਹਨਾਂ ਤੋਂ ਮਿਲੀ ਹੈ। ਔਰ ਮੈਂ ਇਹ ਸਮਝਦਾ ਇਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਰਦੇ, ਜੇ ਗੁਰੂ ਪਰਮਾਤਮਾ ਨੇ ਇੱਥੇ ਪਹੁੰਚਾਇਆ ਹੈ ਤਾਂ ਉਹਨਾਂ ਦੀ ਸੇਵਾ ਕਰਕੇ ਪਹੁੰਚਾਇਆ, ਤੇ ਅੱਜ ਉਹ ਉਹਦੇ ਬਦੌਲਤ ਤੇ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ, ਸੋ ਤਾਂ ਹੀ ਇਹ ਕੰਮ ਹੋ ਰਹੇ ਨੇ। ਸੋ ਮੈਂ ਸੱਚੇ ਪਾਤਸ਼ਾਹ ਦਾ ਬਹੁਤ ਧੰਨਵਾਦ ਕਰਦਾ, ਉਹਨਾਂ ਨੇ ਰਸਤੇ ਪਾਇਆ, ਇਹ ਰਸਤੇ ਪਾਇਆ ਤੇ ਤਰੱਕੀ ਬਹੁਤ ਵੱਡੀ ਬਖਸ਼ੀ ਹੈ। ਜਿੰਨਾ ਅਸੀਂ ਮੈਂ ਕਹਾਂ ਜੇ ਪ੍ਰਮਾਤਮਾ ਨੇ ਦਿੱਤੇ ਹੋਏ ਦੇ ਵਿੱਚੋਂ ਕੋਈ ਹਿੱਸਾ ਹੀ ਦੇ ਰਹੇ ਹਾਂ, ਆਪਾਂ ਤਾਂ ਓਨਾ ਦੇ ਹੀ ਨਹੀਂ ਰਹੇ ਜਿੰਨਾ ਪ੍ਰਮਾਤਮਾ ਨੇ ਦਿੱਤਾ ਹੈ, ਉਹਦੇ ਵਿੱਚੋਂ ਕੁਝ ਦੇ ਰਹੇ ਹਾਂ। ਸੋ ਜਿੰਨਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਧੰਨਵਾਦ ਕਰੀ ਓਨਾ ਥੋੜ੍ਹਾ।
ਪਰਮਜੀਤ ਲੰਬੜਦਾਰ ਜੀ, ਰੱਖੜਾ ਸਾਹਿਬ ਆਏ ਨੇ ਤੁਹਾਡੇ ਪਿੰਡ ਤੇ ਇੱਕ ਪਰਿਵਾਰ ਦੀ ਮਦਦ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਸਰਦਾਰ ਰੱਖੜਾ ਸਾਹਿਬ ਦਾ ਜੀ, ਜੋ ਕਿ ਸਾਡੇ ਮਤਲਬ ਮਾਤਾ ਜੀ ਨੇ ਇਹਨਾਂ ਦਾ ਬਾਰਸਾਂ ਦੌਰਾਨ ਮਕਾਨ ਢਹਿ ਗਿਆ ਸੀਗਾ, ਉਹਦੇ ਵਾਸਤੇ ਮਦਦ ਕੀਤੀ ਹੈ। ਇਕੱਲੀ ਇਹਨਾਂ ਵਾਸਤੇ ਨਹੀਂ ਜੀ, ਮਤਲਬ ਨਗਰ ਵੱਲੋਂ ਜਦੋਂ ਕੋਈ ਵੀ ਸੁਨੇਹਾ ਲੱਗਦਾ ਰੱਖੜਾ ਸਾਹਿਬ ਨੂੰ ਜੀ, ਮਤਲਬ ਮਾੜੇ ਜਿਹੇ ਸੱਦੇ 'ਤੇ ਸਾਡੇ 'ਤੇ ਕਿਸੇ ਵੀ ਸਹਾਇਤਾ ਮਦਦ ਦੀ ਲੋੜ ਹੈ, ਸਾਨੂੰ ਅੱਧੇ ਬੋਲ ਕਿਸੇ ਵੀ ਤਰ੍ਹਾਂ ਦਾ ਕੋਈ ਜਵਾਬ ਨਹੀਂ ਦਿੰਦੇ ਜੀ, ਹਰ ਵਕਤ ਸਾਡੇ ਹਾਜ਼ਰ ਰਹਿੰਦੇ ਨੇ। ਬਹੁਤ ਬਹੁਤ ਅਸੀਂ ਸਾਰੇ ਨਗਰ ਵੱਲੋਂ ਇਹਨਾਂ ਦਾ ਧੰਨਵਾਦ ਕਰਦੇ ਆਂਗੇ ਜੀ, ਔਰ ਹੋਰ ਵੀ ਅੱਗੇ ਵਾਸਤੇ ਆਸ ਕਰਦੇ ਆਂਗੇ ਵੀ ਸਾਡੇ ਨਗਰ ਵਾਸਤੇ ਜੋ ਵੀ ਅਸੀਂ ਕੋਈ ਮਦਦ ਦੀ ਮੰਗ ਕਰਦੇ ਹਾਂ ਇਹਨਾਂ ਵੱਲੋਂ, ਉਹ ਸਾਡੀ ਪੂਰੀ ਕਰਨਗੇ ਜੀ। ਸੋ ਸਾਡੇ ਨਗਰ ਵੱਲੋਂ ਵੀ
ਕਿਸਾਨ ਅੰਦੋਲਨ ਦੌਰਾਨ ਇੱਕ ਨੌਜਵਾਨ ਦੀ ਉੱਥੇ ਕਿਸਾਨ ਦੀ ਡੈਥ ਹੋਈ ਸੀ, ਉਦੋਂ ਵੀ ਪਰਿਵਾਰ ਵੱਲੋਂ ਬਹੁਤ 2 ਲੱਖ ਦੀ ਲਾਇਕ ਮਦਦ।
ਹਾਂਜੀ ਹਾਂ, 2 ਲੱਖ ਦੀ ਸਹਾਇਤਾ ਉਦੋਂ ਉਸ ਟਾਈਮ ਵੀ ਦਿੱਤੀ ਜੀ ਰੱਖੜਾ ਸਾਹਿਬ ਨੇ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆਂਗੇ ਜੀ। ਮਤਲਬ ਅਸੀਂ ਪੂਰਾ ਭਰੋਸਾ ਦਿਵਾਉਂਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਜਿਵੇਂ ਜਿਹੋ ਜਿਹੀ ਮਦਦ ਨਗਰ ਵੱਲੋਂ ਵੱਧ ਚੜ੍ਹ ਕੇ ਕਰਾਂਗੇ ਜੀ ਇਹਨਾਂ ਦੀ। ਹਾਂਜੀ।
ਬਾਅਦ ਰੱਖੜਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ, ਰੱਖੜਾ ਸਾਹਿਬ ਦਾ ਸਾਡੀ ਮਦਦ।